ਮੈਂ ਤਾਂ ਕਹਿੰਦਾ ਕਰਕੇ ਸਾਡੇ ਜੇ ਸਾਢੇ ਤਿੰਨ। ਲਓ ਜੀ, ਮੀਂਹ ਵਰ ਦੇ ਵਿੱਚ ਤੁਹਾਨੂੰ ਅੱਜ ਦਾਰ ਜੀ ਦੀ ਗੱਲ ਸੁਣਾਈਏ। ਦਾਰ ਜੀ ਦੋ ਹੋਏ ਸਾਡੇ ਜੀ, ਤੁਹਾਨੂੰ ਦੱਸਿਆ, ਇੱਕ ਦਾਰ ਜੀ ਨਾਰਲੀ, ਜਗਨੰਦਨ ਵੀਰ ਦੇ ਦਾਦਾ ਜੀ, ਬੜਾ ਪਿਆਰ ਸੀ ਉਹਨਾਂ ਦਾ ਮੇਰੇ ਨਾਲ, ਆਪਣਾ ਵੀ ਬਹੁਤ ਇੱਜ਼ਤ ਕਰਦੇ ਹਾਂ ਆਪਾਂ ਉਹਨਾਂ ਦੀ। ਉਹ ਫਿਰ ਤੁਹਾਨੂੰ ਦੱਸਿਆ ਵੀ ਕਬੂਤਰਾਂ ਕਬਾਤਰਾਂ ਦੇ ਸ਼ੌਂਕ, ਪੁਰਾਣੀਆਂ ਪਾਕਿਸਤਾਨ ਦੀਆਂ ਗੱਲਾਂ, ਉਸ ਟਾਈਮ ਦੀਆਂ ਗੱਲਾਂ ਸੁਣਨ ਦਾ ਮੌਕਾ ਮਿਲਦਾ ਹੁੰਦਾ ਹੈ, ਕਿਉਂਕਿ ਉਹ ਰਹੇ ਨੇ ਉੱਧਰ। ਇੱਕ ਉਹ ਦਾਰ ਜੀ ਨੇ, ਲੰਮੀਆਂ ਚੌੜੀਆਂ ਫੇਰ ਕਰਾਂਗੇ ਗੱਲਾਂ, ਨਾਲ ਬਹਿਣਗੇ ਜਿੱਦਣ ਪਰਿਵਾਰ ਪਰਿਵਾਰ ਦੂਰਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਬੜੀ ਦੂਰ ਆ, ਕਿਰਪਾ ਮਹਾਰਾਜ ਦੀ ਸਾਰੇ ਪਾਸੇ। ਤੇ ਇੱਕ ਦਾਰ ਜੀ ਸਾਡੇ ਜੀ ਹੋਏ ਆ ਸਰਦਾਰ ਰਸਾਲ ਸਿੰਘ ਦੋਦੇ, ਤੇ ਉਹ ਦਾਰ ਜੀ ਨੂੰ ਅਸੀਂ ਕਈ ਨਾ ਨਾ ਅਮਰੀਸ਼ਪੁਰੀ ਵੀ ਆਖ ਦਿੰਦੇ ਹੁੰਦੇ ਆ। ਤਾਂ ਨੇ ਤੁਹਾਨੂੰ ਪਤਾ ਨਾ, ਜਦੋਂ ਅਮਰੀਸ਼ਪੁਰੀ ਆਪਣੀ ਫਿਲਮ ਦੇ ਵਿੱਚ ਜਦੋਂ ਕੋਈ ਦਾ ਮੁੰਡਾ ਜਾਂ ਆਪਦੇ ਪੁੱਤ ਦਾ ਮਤਲਬ ਰੋਲ, ਪਿਓ ਦਾ ਰੋਲ ਮਤਲਬ ਕਰਦਾ ਜਦੋਂ, ਤੇ ਉਹਦਾ ਪੁੱਤ ਜਦੋਂ ਕੋਈ ਕਾਰਨਾਮੇ ਕਰਦਾ ਹੁੰਦਾ, ਵੇਖਿਆ ਜੇ ਨਾ ਅਮਰੀਸ਼ਪੁਰੀ ਦਾ ਰੋਲ, ਜਦੋਂ ਹੀਰੋ ਦਾ ਰੋਲ ਅਮਰੀਸ਼ਪੁਰੀ ਕਰਦਾ ਹੁੰਦਾ, ਵਿਲਨ ਦਾ ਰੋਲ ਨਹੀਂ, ਹੀਰੋ ਦਾ ਰੋਲ ਕਰਦਾ ਹੁੰਦਾ, ਉਹ ਅਮਰੀਸ਼ਪੁਰੀ ਦੀ ਗੱਲ ਕਰੋ। ਇੱਧਰ ਅਸੀਂ ਦਾਰ ਜੀ ਨੂੰ ਕਈ ਵਾਰ ਅਮਰੀਸ਼ਪੁਰੀ ਵੀ ਆਖ ਦਿੰਦੇ ਹੁੰਦੇ ਆ। ਤੇ ਭੇਜਾ ਦੋਦੇ ਹੋਇਆ ਜੀ, ਤੁਹਾਨੂੰ ਮੈਂ ਦੱਸਿਆ ਵੀ ਆਪਣੇ ਜਿਗਰ ਦਾ ਟੋਟਾ, ਆਪਣਾ ਪਿਆਰ ਸਤਿਕਾਰ, ਜਿੰਨੀ ਯਾਰੀ ਦੋਸਤੀ ਸਾਰਿਆਂ ਚੋਂ ਮੈਂ ਤਾਂ ਕਹਿੰਦਾ ਕਿ ਮੇਰੀ ਇੱਜ਼ਤ ਬਹੁਤ ਵੱਧ ਕਰਦਾ ਹੈ। ਕਰਦਾ ਵੀ, ਝੱਕਦਾ ਵੀ, ਡਰਦਾ ਵੀ, ਵੀ ਪਤਾ ਵੀ ਇਹਨੇ ਦਾਰ ਜੀ ਨਾਲ ਗੱਲ ਇੱਕ ਆ, ਇੱਥੋਂ ਵੀ ਗਾਲ ਵਰੂ ਤੇ ਉੱਥੋਂ ਵੀ ਵਰਨੀ ਆ। ਬੜਾ ਥਾਵਾਂ ਤੇ ਕਰਨਾ ਪੈਂਦਾ, ਕਿਉਂਕਿ ਕਈ ਵਾਰ ਹਰਕਤਾਂ ਪੁੱਠੀਆਂ ਕਰ ਦਿੰਦਾ ਤੇ ਫਿਰ ਸਾਨੂੰ ਸੰਭਾਲਣੀਆਂ ਪੈਂਦੀਆਂ। ਇੱਕ ਆਪ ਹੀ ਆਖ ਦਿੰਦਾ ਹੁੰਦਾ ਸੀ ਮੈਨੂੰ, ਬਾਜ ਵੀਰ ਤੇਰੀ ਫੱਬ ਰੱਬ ਬੜੀ ਆ, ਤੂੰ ਇਦਾਂ ਕਰਿਆ ਕਰ, ਜਦੋਂ ਕੋਈ ਵਾਧਾ ਘਾਟਾ ਜਾ ਕਰੇ ਥਾਣੇ ਬੰਦੇ ਲੈ ਕੇ ਮੈਨੂੰ ਛੁਡਾ ਛਡੂ ਲਿਆ ਕਰੋ, ਬਾਕੀ ਤੁਸੀਂ ਮੈਨੂੰ ਆਖੋ ਤੂੰ ਨਹੀਂ ਆਉਣਾ ਦਿਨੇ ਲੜਿਆ ਲੁੜਿਆ ਕਰਨਾ ਕਿਸੇ ਨਾਲ। ਉਹ ਮੈਂ ਜੇ ਕੋਈ ਖਰਾਬ ਕਰਦਾ ਮੈਨੂੰ ਦੱਸ ਤੇ ਨਾਲੇ ਨਜਾਇਜ਼ ਤੁਹਾਨੂੰ ਦੱਸਿਆ ਵੀ ਆਪਾਂ ਵਾਹਿਗੁਰੂ ਦੀ ਸਹੁੰ ਖਾ ਕੇ ਕਹਿੰਦੇ ਆ, ਅੱਜ ਤੱਕ ਇਹਨਾਂ ਨਜਾਇਜ਼ ਨਹੀਂ ਕੀਤੀ, ਧੱਕਾ ਨਹੀਂ ਕਰਨਾ, ਨਜਾਇਜ਼ ਨਹੀਂ ਕਰਨਾ, ਬਿਨਾਂ ਚ ਵਜ੍ਹਾ ਤੋਂ ਕਿਸੇ ਦੇ ਚੜ੍ਹਨਾ ਨਹੀਂ। ਤੇ ਜੇ ਕੋਈ ਚੜ੍ਹ ਕੇ ਆ ਗਿਆ, ਤੇਗ ਵਰੂ, ਦਰ ਤੇ ਆਊ, ਦੇਖ ਆਊ। ਤੇ ਇਹ ਗੱਲਾਂ ਹੁੰਦੀਆਂ ਰਹੀਆਂ ਜੀ ਸਾਡੇ ਸਟੂਡੀਓ ਦੇ ਅੰਦਰ, ਬਾਜ ਸਟੂਡੀਓ ਦੇ ਅੰਦਰ। ਬੜੇ ਸ਼ੁਭ ਕੰਮ ਵੀ ਕੀਤੇ ਆ, ਚੰਗੇ ਵੀ ਕੀਤੇ ਆ, ਹਰੇਕ ਤਰ੍ਹਾਂ ਦਾ ਸੱਜਣ ਮਿੱਤਰ ਤੁਹਾਨੂੰ ਦੱਸਿਆ ਵੀ ਆਪਣੇ ਸਟੂਡੀਓ ਤੇ ਬਹਿਣ ਉੱਠਣੀ ਸੀ। ਹੁਣ ਗੱਲ ਆਈਏ ਆਪਾਂ ਦਾਰ ਜੀ ਤੇ। ਦਾਰ ਜੀ ਵਾਲੀ ਗੱਲ ਇਹ ਤਾਂ ਹੀ ਵੀ ਇੱਕ ਤੇ ਸਾਡਾ ਬੜਾ ਇੰਗਲੈਂਡ ਵਾਲਾ ਗੁਰਮੀਤ ਸੋਂ, ਉਹ ਉਹਨੂੰ ਤੇ ਕੋਈ ਨੌਕਰੀ ਨਾਕਰੀ ਤੇ ਇੱਧਰ ਮਿਲਣ ਨਹੀਂ ਡਈ ਕੋਈ, ਤੇ ਜੇ ਮਿਲੀ ਮਿਲੀ ਤੇ ਉਦੋਂ ਬਾਹਰ ਚਲ ਗਿਆ। ਤੇ ਉਹ ਵੀ ਇਸ ਤਰ੍ਹਾਂ ਹੀ ਹਵਾ 'ਚ ਤੀਰ ਮਾਰਦਾ ਫਿਰਦਾ ਹੁੰਦਾ ਇੱਥੇ, ਆਂਦਾ ਮੈਂ ਕਰਕੇ ਸਰਟੀਫਿਕੇਟ ਜੇ ਕਰਕੇ ਸਰਟੀਫਿਕੇਟ ਜੇ ਇਕੱਠੇ ਤੇ ਆਂਦਾ ਬੇਰੁਜ਼ਗਾਰੀ ਦਫ਼ਤਰ 'ਚ ਜਮ੍ਹਾਂ ਕਰਾਉਣ ਜਾਣੇ ਪੱਟੀ। ਤੇ ਹੁਣ ਭੇਜੇ ਕੋਲ ਜ਼ਮੀਨ ਜਾਇਦਾਦ ਬੜੀ ਆ, ਮੇਰਾ ਸਟੂਡੀਓ ਉਹਨਾਂ ਦਿਨਾਂ 'ਚ ਹਾਈ ਫਾਈ ਕੰਮ ਚੱਲਣ ਡਿਆ ਸੀ ਤੇ ਤਕਰੀਬਨ ਚੱਲ ਹੀ ਪਿਆ ਸੀ ਕਿ ਇਸ ਬੰਨੇ ਆ ਗਏ ਹਾਂ ਅਸੀਂ। ਤੇ ਬੇਰੁਜ਼ਗਾਰੀ ਦਫ਼ਤਰ 'ਚ ਮੈਂ ਕਿਹਾ ਚੱਲ ਅਸੀਂ ਵੀ ਤੇਰੇ ਨਾਲ ਚੱਲਦੇ ਹਾਂ, ਮੈਂ ਵੀ ਫੜ ਲਏ ਸਰਟੀਫਿਕੇਟ ਜੇ ਤੇ ਮੈਂ ਚੱਲ ਚੱਲੀਏ ਬੇਰੁਜ਼ਗਾਰੀ ਦਫ਼ਤਰ ਦਾਖਲ ਕਰਾਉਣ। ਤੇ ਉੱਧਰੋਂ ਭੇਜਾ ਵੀ ਆਪਣੇ ਫੜ ਲਿਆ ਸਰਟੀਫਿਕੇਟ ਜੇ ਗੋਲ ਮੋਲ ਗੁੱਛੂ ਮੁੱਛੂ ਕਰਕੇ ਉਹ ਵੀ ਲੈ ਆਂਦਾ, ਚਲੋ ਚੱਲੀਏ ਆਪਾਂ ਅੱਜ ਬੇਰੁਜ਼ਗਾਰ ਦਫ਼ਤਰ 'ਚ ਜਾਣਾ ਸੀ, ਸਾਨੂੰ ਨੌਕਰੀ ਦਿਓ ਆਖਣਾ ਸਰਕਾਰ ਨੂੰ, ਅਸੀਂ ਬੇਰੁਜ਼ਗਾਰ ਆ ਤਿੰਨੇ, ਥ੍ਰੀ ਇਡੀਅਟ, ਅਸੀਂ ਤਿੰਨੇ ਹੀ ਚੱਲ ਗਏ। ਵੇਖਿਆ ਅੰਗਰੇਜ਼ੀ 'ਚ ਆਖੋ ਨਾ ਥ੍ਰੀ ਇਡੀਅਟ, ਤੇ ਕਿੰਨੀ ਵੇਂਹਦੇ ਲੋਕ ਫਿਲਮ ਤੇ ਕਿੱਦਾਂ ਹੱਸਦੇ ਆ। ਉਸ ਤਰ੍ਹਾਂ ਕਿ ਇਹਨੂੰ ਆਖਦੋ ਵੀ ਤਿੰਨ ਮੂਰਖ, ਤਿੰਨ ਪਾਗਲ ਆਖੋ ਤੇ ਵੇਖੋ ਛਿੱਤਰ ਖੜਕਦਾ ਕਿਸ ਤਰ੍ਹਾਂ, ਤੇ ਥ੍ਰੀ ਇਡੀਅਟ ਨਾਲ ਕਿੱਡੇ ਖੁਸ਼ ਹੁੰਦੇ। ਤੇ ਅਸੀਂ ਚੱਲ ਗਏ ਪੱਟੀ, ਉੱਥੇ ਬੇਰੁਜ਼ਗਾਰ ਦਫ਼ਤਰ ਦੇ ਵਿੱਚ। ਉਹ ਨਹੀਂ ਉਹਨਾਂ ਕੋਲ ਤੇ ਰੁਜ਼ਗਾਰ ਹੈਗਾ ਸੀ ਨਾ, ਬਾਹਰ ਬੇਰੁਜ਼ਗਾਰ ਸੀ ਦਫ਼ਤਰ ਉਹਨਾਂ ਵਾਸਤੇ, ਸਾਡੇ ਵਾਸਤੇ। ਅਸੀਂ ਕਾਗਜ਼ ਕੂਗਜ਼ ਜਮ੍ਹਾਂ ਕਰਾਉਂਦੇ ਇੱਥੋਂ ਹੀ ਲੇਟ ਫੇਟ ਪੱਟੀ ਕਰਨ, ਸਿਨੇਮੇ ਫਿਲਮ ਫੁਲਮ ਵੀ ਵੇਖਣੀ ਹੁੰਦੀ, ਕਈ ਕੰਮ ਸਾਨੂੰ ਤੇ ਪਏ ਹੁੰਦੇ ਆ, ਅਸੀਂ ਬੱਸਾਂ ਬੁੱਸਾਂ 'ਤੇ ਜ਼ਿਆਦਾ ਹੁੰਦਾ, ਕਈ ਗੱਲਾਂ ਹੁੰਦੀਆਂ ਅਸੀਂ। ਤੇ ਚੱਲ ਗਏ ਤੇ ਜਾਂਦਿਆਂ ਨੂੰ ਇੱਕ ਤੇ ਵੱਜਾ ਤੇ ਏਡਾ ਨਹੀਂ ਜ਼ਿਆਦਾ ਹੈਗਾ ਟਾਈਮ, ਲੰਚ ਟਾਈਮ ਹੁੰਦਾ ਦੋ ਤੋਂ ਤਿੰਨ, ਤੇ ਉਹ ਮੁੜ ਕੇ ਟਾਈਮ ਤੇ ਹੈਗਾ ਇਹ ਜੇ ਸਾਢੇ ਕੁ ਤਿੰਨ ਚਾਰ ਵਜੇ ਅਸੀਂ ਪਹੁੰਚ ਗਏ ਹਾਂ, ਤੇ ਜੇ ਘੰਟਾ ਡੇਢ ਘੰਟਾ ਹੈਗਾ ਅਸੀਂ ਫਾਰਮ ਜਮ੍ਹਾਂ ਹੋ ਸਕਦੇ, ਸਾਡੇ ਘੰਟਾ ਕੁ ਹੈਗਾ ਟਾਈਮ, ਡੇਢ ਘੰਟਾ ਹੀ, ਸਾਢੇ ਕੁ ਤਿੰਨ ਵਜੇ ਚੱਲ ਗਏ। ਤੇ ਉਹ ਅਫਸਰ ਜਿਹੜਾ ਬੈਠਾ ਅੱਗੋਂ ਰੁਜ਼ਗਾਰ ਦੇਣ ਵਾਲਾ, ਸਾਨੂੰ ਹਜੇ ਰੁਜ਼ਗਾਰ ਸਾਨੂੰ ਮਿਲਿਆ ਨਹੀਂ ਤੇ ਤੁਹਾਨੂੰ ਪਹਿਲਾਂ ਹੀ ਦਬਕੇ ਮਰੀ ਜਾਣ ਡਿਆ, ਤੁਸੀਂ ਹੁਣ ਆਏ ਜੇ, ਅਸੀਂ ਨਹੀਂ ਹੁਣ ਤੁਹਾਡੇ ਕਰਨੇ ਸਰਟੀਫਿਕੇਟ ਜੇ ਜਮ੍ਹਾਂ। ਤੇ ਮੈਂ ਵੀ ਸਾਰਾ ਏਡੀ ਵੀ ਨਹੀਂ ਗੱਲ, ਅਜੇ ਤੇ ਡੇਢ ਘੰਟਾ ਪਿਆ ਵਾ। ਆਹ ਨਹੀਂ ਕਿੱਥੇ ਡੇਢ ਘੰਟਾ ਪਿਆ ਵਾ। ਤੇ ਉਹਨੇ ਭਰਾਵਾ ਸਾਡੀ ਤਿੰਨਾਂ ਦੀ ਬੇਇੱਜ਼ਤੀ ਬੂਇੱਜ਼ਤੀ ਨਾ ਕਰਤੀ ਵੀ ਅਸੀਂ ਨਹੀਂ ਕਰਨੇ ਤੁਹਾਡੇ ਸਰਟੀਫਿਕੇਟ ਜਮ੍ਹਾਂ। ਅਸੀਂ ਤੇ ਮਸਾਂ ਹੀ ਇਕੱਠੇ ਕੁੱਠੇ ਕੀਤੇ ਸੀ, ਉਹਨੇ ਚੰਗੀ ਤਰ੍ਹਾਂ ਕੀਤੇ ਹੋਣਗੇ, ਅਸੀਂ ਤੇ ਚਲੋ ਭੇਜਾ ਵੀ ਉਤਰੇ ਫੜ ਕੇ ਲੈ ਆ ਗੁੱਚੂ ਮੁੱਚੂ ਕਰਕੇ। ਮੇਰੇ ਕੋਲ ਵੀ ਚਲੋ ਮੇਰਾ ਤੇ ਤਰੀਕਾ ਹੈਗਾ ਨਾ ਉਹਨਾਂ ਦਿਨਾਂ 'ਚ ਪੜ੍ਹਨ ਪੁੜ੍ਹਨ ਵਾਲਾ ਲਿਖਣ ਵਾਲਾ ਵਧੀਆ ਸੀ ਨਾ ਕੰਮ ਹੈਗਾ, ਕਾਗਜ਼ੀ ਪੱਤਰੀ ਮੈਂ ਸਿਆਣਾ। ਤੇ ਫਿਰ ਬਾਅਦ ਦੇ ਵਿੱਚ ਕੀ ਹੋਇਆ ਵੀ ਯਾਰ ਸਾਡੀ ਇਹਨੇ ਬੇਇੱਜ਼ਤੀ ਕਰਤੀ ਤੇ ਆਪ ਨਾ ਵਾਹਵਾ ਤਗੜੀ ਪੱਗ ਵੱਡੀ ਬੱਧੀ ਤੇ ਢਿੱਡ ਵਾਹਵਾ ਤਗੜਾ ਤੇ ਅਫਸਰ ਜਿਹਾ ਥਾਣੇਦਾਰ ਜਿਹਾ ਲੱਗੇ ਹੈਗਾ ਬੇਰੁਜ਼ਗਾਰ ਦਫ਼ਤਰ ਦਾ ਜਿਹੜਾ ਸੀ। ਤੇ ਉਹ ਜਵਾਨ ਆਪ ਨਾ ਚਾਰ ਕੁ ਵਜੇ ਨਹੀਂ ਤੁਰ ਪਏ ਲੱਗਾ, ਜੋ ਛੁੱਟੀ ਤੇ ਪੰਜ ਵਜੇ ਹੋਣੀ ਸੀ। ਤੇ ਅਸੀਂ ਅਸੀਂ ਹੁਣ ਆਏ ਆ ਤੇ ਅਸੀਂ ਆਪ ਹੀ ਚੰਗਾ ਹੀ ਯਾਰ ਇਹਨੇ ਕੀਤੀ ਸਾਡੇ ਨਾਲ, ਤੇ ਅਸੀਂ ਬਾਹਰ ਬਹਿ ਗਏ ਤਿੰਨੇ ਜਣੇ।
ਤੇ ਆਪ ਟਾਈਮ ਨਹੀਂ ਤੁਰ ਪੈਣ ਲੱਗਾ। ਤੇ ਮੈਂ ਕਿਹਾ ਚਲੋ ਇਹਨੂੰ ਪੁੱਛੀਏ ਤਾਂ ਸਹੀ ਭਰਾਵਾ, ਸਾਡੇ ਸਰਟੀਫਿਕੇਟ ਨਹੀਂ ਜਮ੍ਹਾਂ ਕੀਤੇ ਤੇ ਉੱਤੋਂ ਤੂੰ ਸਾਡੀ ਬੇਇੱਜ਼ਤੀ ਕਰਤੀ ਆ। ਤੇ ਅਸੀਂ ਕੀ ਤੈਨੂੰ ਆਖਿਆ, ਅਸੀਂ ਤੇ ਰੁਜ਼ਗਾਰ ਤੂੰ ਪਹਿਲਾਂ ਹੀ ਗਾਲਾਂ ਕੱਢਣ ਲੱਗ ਪਿਆ ਤੇ ਗਾਂਹ ਕੀ ਅਸੀਂ ਤੇ ਤਾਂ ਹੀ ਫਿਰ ਸਾਨੂੰ ਨੌਕਰੀ ਨਾ ਕਰੀ, ਕਿੱਥੋਂ ਵਾਰਾ ਖਾਣੀ ਤਿੰਨਾਂ ਨੂੰ, ਤਾਂ ਹੀ ਤੇ ਅਸੀਂ ਨੌਕਰੀ ਨਹੀਂ ਕੀਤੀ। ਉਹ ਬਾਹਰ ਚਲ ਗਿਆ ਇੰਗਲੈਂਡ ਵਾਲਾ ਨੂੰ ਬਾਅਦ ਮਿਲ ਗਈ ਉਹ ਸਰਕਾਰੀ ਉਸ ਤਰ੍ਹਾਂ, ਉਹ ਉੱਧਰ ਚਲ ਗਿਆ। ਤੇ ਭੇਜੇ ਨੇ ਕਿੱਥੇ ਨੌਕਰੀ ਕਰਨੀ, ਕਰ ਸਕਦਾ ਉਹ? ਨਾਲੇ ਉਹ ਜ਼ਮੀਨ ਭਾਂਡੇ ਵਾਲਾ ਹੀ ਬੜਾ, ਉਹ ਵੀ ਦੱਸੂਗਾ ਤੁਹਾਨੂੰ, ਜਦੋਂ ਜ਼ਮੀਨ ਦੇ ਦੱਸਦਾ ਹੁੰਦਾ ਸੀ ਜਿਸ ਤਰ੍ਹਾਂ ਉਹਨੇ ਆਣਾ ਪੁਲ ਤੋਂ ਲੈ ਕੇ ਤੇ ਕਿੱਥੋਂ ਤੱਕ ਉਹਦੇ ਸਾਰੇ ਪਾਸੇ ਤੋਂ ਉਹਦੀ ਜ਼ਮੀਨ ਸੀ। ਤੇ ਬਾਅਦ ਦੇ ਵਿੱਚ ਉਹਨੂੰ ਮੈਂ ਅਸੀਂ ਪੁੱਛਿਆ ਵੀ ਯਾਰ ਸਾਰਾ ਤੁਸੀਂ ਮਾੜੀ ਕੀਤੀ ਸਾਡੇ ਨਾਲ, ਆ ਕਰੋ ਜਮ੍ਹਾਂ ਸਾਡੇ ਸਰਟੀਫਿਕੇਟ ਕਰਾ ਦਿਓ, ਤੇ ਅਜੇ ਤਾਂ ਵਾਧੂ ਟਾਈਮ ਪਿਆ। ਉਹ ਫੇਰ ਨਾ ਪਰਾਂ ਚੇਤਕ ਜੇ ਸਕੂਟਰ ਨੂੰ ਕਿੱਕ ਮਾਰਨੀ ਉਹਨੇ ਉੱਧਰ। ਤੇ ਅਸੀਂ ਸਾਨ ਮੈਂ ਪੜ੍ਹੇ ਲਿਖੇ ਤਰੀਕੇ ਨਾਲ ਸਮਝਾਉਣ ਡਿਆ ਵੀ ਮੈਂ ਮੈਨੂੰ ਭੇਜਿਆ ਹੁੰਦਾ, ਚੱਲ ਤੂੰ ਸਿਆਣਾ, ਤੂੰ ਇਹਨੂੰ ਸਮਝਾ ਆਪਣੇ ਤਰੀਕੇ ਨਾਲ। ਤੇ ਮੁੜ ਕੇ ਮੈਨੂੰ ਤੇ ਪਤਾ ਵਾ ਵੀ ਕੰਮ ਖਿੱਲਰ ਸਕਦਾ, ਇੱਥੇ ਕੁਛ ਵੀ ਹੋ ਸਕਦਾ। ਮੈਂ ਇਹਨੂੰ ਰਿਕੁਐਸਟ ਜੀ ਕਰਾਂ, ਉਹ ਸਾਨੂੰ ਥਾਣੇਦਾਰ ਲਈ ਦਬਕੇ ਮਰੀ ਜਾਵੇ। ਤੇ ਭੇਜਾ ਮੈਂ ਤੇ ਗੁਰਮੀਤ ਉਹਨਾਂ ਅਗਲੇ ਬੰਨੇ ਗੱਲਾਂ ਕਰਦੇ ਤੇ ਇਹ ਖਿਸਕਦਾ ਜਾਵੇ, ਪਿੱਛੇ ਨੂੰ ਹੁੰਦਾ ਜਾਵੇ। ਇਹਨੇ ਇਹਨੇ ਭਰਾਵਾ ਓਏ ਹੋਏ ਹੋਏ ਹੋਏ, ਇਹ ਘੁੰਮਦਾ ਜਾਵੇ ਪਿੱਛੇ ਨੂੰ ਹੋਈ ਤੇ ਇਹਨੇ ਪਿੱਛੇ ਜਾ ਕੇ ਤੇ ਐਂ ਬਾਇਆ ਹੱਥ ਕਰੀ ਜਾਵੇ, ਇੱਕ ਬਾਇਆ ਪਿੱਛੋਂ ਐਂ। ਤੇ ਮੈਨੂੰ ਲੱਗ ਗਈ ਸਮਝ, ਮੈਨੂੰ ਲੱਗ ਗਿਆ ਸਮਝਿਆ, ਮੈਂ ਕਿਹਾ ਵੀ ਇਹ ਚਲ ਗਈ ਹੁਣ ਪਿੱਛੇ। ਤੇ ਉਹ ਉਹ ਤੋਂ ਪਹਿਲਾਂ ਦੀ ਮਾੜੀ ਤੁਹਾਨੂੰ ਗੱਲ ਇੱਕ ਹੋਰ ਦੱਸਦੀ ਹੈ, ਦਾਰ ਜੀ ਦੀ ਗੱਲ ਦੱਸਣੀ ਤੁਹਾਨੂੰ ਮਾੜੀ ਜੀ, ਵੀ ਜਦੋਂ ਅਸੀਂ ਜਮ੍ਹਾਂ ਕਰਾਉਣ ਡਏ ਤੇ ਜੋ ਨਹੀਂ ਸਾਡੀ ਮੰਨਿਆ ਨਾ ਤੇ ਭੇਜਾ ਫੋਕਾ ਫੈਂਟਰੀ ਮਾਰਤਾ। ਆਂਦਾ ਜੇ ਨਹੀਂ ਜਮ੍ਹਾਂ ਕਰਨੇ ਸਰ ਜੀ ਤੇ ਅਸੀਂ ਹੁਣੇ ਦਾਰ ਜੀ ਨੂੰ ਲੈ ਆਉਣੇ ਆ। ਉਹਦੀ ਜਾਣੇ ਬੁਲਾ, ਕੌਣ ਦਾਰ ਜੀ, ਉਹ ਆ ਕੇ ਕੌਣ ਦਾਰ ਜੀ ਹੈ? ਹੁਣੇ ਦਾਰ ਜੀ ਨੂੰ ਅਸੀਂ ਆਖਦੇ ਆ ਵੀ ਦਾਰ ਜੀ ਸਾਡੇ ਫਾਰਮ ਨਹੀਂ ਕਰਨ ਦੇ ਅਫਸਰ ਜਮ੍ਹਾਂ, ਹੁਣੇ ਕਰਾ ਲੈਣਗੇ। ਉਹ ਆਖੇ ਵੀ ਕੌਣ ਦਾਰ ਜੀ ਕੌਣ ਆ? ਵਿੱਚੇ ਕਰੀ ਜਾਵੇ, ਚੱਲਦੇ ਹਾਂ ਆਪਾਂ ਕੈਰੋਂ ਅੰਕਲ ਕੋਲ ਚੱਲ ਚੱਲਦੇ ਹਾਂ, ਆ ਲਾਗੇ ਕੈਰੋਂ ਆ। ਉਹ ਸਮਝੀ ਜਾਵੇ ਵੀ ਪ੍ਰਤਾਪ ਸਿੰਘ ਕੈਰੋਂ ਵਾਲਾ ਇਹਨਾਂ ਦੀ ਸਾਂਝ ਹੋਊਗੀ। ਇਹ ਫੋਕੇ ਫੈਂਟਰੀ ਮਾਰੀ ਜਾਵੇ ਖਲੋਤਾ, ਚੱਲ ਜਾਂਦੇ ਕੈਰੋਂ ਅੰਕਲ ਕੋਲ ਚੱਲਦੇ ਹਾਂ ਆਪਾਂ, ਨਹੀਂ ਤੇ ਨਹੀਂ ਤੇ ਫਿਰ ਦਾਰ ਜੀ ਨੇ ਤੇ ਆਉਣਾ ਹੀ ਆਉਣਾ। ਦਾਰ ਜੀ ਨੇ ਪਿੰਡ ਵਿਚਾਰੇ ਨੇ ਬੈਠਾ ਹੋਣਾ ਤੇ ਉਹਨੇ ਕਿੱਥੇ ਆਉਣਾ ਸੀ? ਦਾਰ ਜੀ ਤੇ ਆਪ ਨਹੀਂ ਪੜ੍ਹਿਆ, ਉਹਨੇ ਮੈਨੂੰ ਕੀ ਪਤਾ ਇਹਨਾਂ ਕੰਮਾਂ ਦਾ। ਹੂੰ ਤੇ ਉਹ ਇਹਨੇ ਜਦੋਂ ਆ ਬੁੱਕ ਜਿਹਾ ਬਣਾ ਲਿਆ ਨਾ ਹੱਥ ਦਾ ਪਿੱਛੇ, ਕਿਉਂਕਿ ਤੁਹਾਨੂੰ ਪਤਾ ਕਬੱਡੀ ਕਬੱਡੀ ਦੇ ਵਿੱਚ ਚਪੇੜ ਵਾਹੁੰਦਾ ਰਿਹਾ ਵਾ ਤੇ ਚਪੇੜਾਂ ਦੇ ਵਾਲਾ ਸਾਡਾ ਕੰਮ ਸ਼ੁਰੂ ਤੋਂ ਚੱਲਦਾ ਆ। ਤੇ ਮੇਰੀ ਗੁਰਮੀਤ ਨਾਲ ਗੱਲਾਂ ਕਰੀਏ ਅਫਸਰ ਨਾਲ, ਮੇਰੀ ਨਿਗਾਹ ਪੈ ਗਈ ਇਹ ਤੇ। ਮੈਂ ਕਿਹਾ ਵੀ ਪੈ ਜਾਣਾ ਹੀ ਸਿਆਪਾ, ਇਹਨੇ ਮਾਰਨੀ ਉਹਦੇ ਧੌਣ 'ਚ ਖਿੱਚ ਕੇ। ਤੇ ਚਲੋ ਪੱਗ ਤੇ ਤੁਹਾਨੂੰ ਪਤਾ ਪਹਿਲੀ ਸੱਤੇ ਹੀ ਲੱਥਣੀ ਆ, ਪੱਗ ਲਾਹ ਜਾਣੀ ਆ ਤੇ ਧੌਣ 'ਚ ਇਹਨੇ ਛੱਡਣੀ ਬੜੇ ਜ਼ੋਰ 'ਚ ਸੀ, ਅਫਸਰ ਹੀ ਉਹ ਵੱਡਾ। ਉਹ ਗੁਰਮੀਤ ਉਹਨਾਂ ਗੱਲਾਂ ਹੀ ਲੱਗਾ ਤੇ ਮੈਂ ਉਹਨਾਂ ਗੱਲਾਂ ਕਰਦਾ ਕਰਦਾ ਭੱਜ ਕੇ।
ਉਹ ਗੁਰਮੀਤ ਉਹਨਾਂ ਗੱਲਾਂ ਹੀ ਲੱਗਾ ਤੇ ਮੈਂ ਉਹਨਾਂ ਗੱਲਾਂ ਕਰਦਾ ਕਰਦਾ ਭੱਜ ਕੇ ਉਹਨੂੰ ਪਿੱਛੋਂ ਜੱਫਾ ਭਰ ਲਿਆ। ਮੈਂ ਚੱਲ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਰਾਂ ਹੋ ਜਾ। ਤੇ ਉਹਨੇ ਮੁੜ ਕੇ ਮਾਰੀ ਸਕੂਟਰ ਨੂੰ ਕਿੱਕ, ਉਹ ਨਹੀਂ ਲੱਭਾ, ਉਹ ਮੁੜ ਕੇ ਤਿੱਤਰ ਹੋ ਗਿਆ ਤੇ ਅੱਸੀ ਦੇ ਹੋ ਗਿਆ ਹੋਣਾ, ਉਹ ਨਹੀਂ ਖਲੋਤਾ। ਆਈਆਂ ਤੂੰ ਭਰਾਵਾ, ਸਾਨੂੰ ਸ਼ੁਕਰ ਆ ਭਰਾਵਾ ਉਹ ਦਿਨ ਸਾਡਾ ਚੰਗਾ ਰਹਿ ਗਿਆ, ਨਹੀਂ ਤੇ ਸਾਡਾ ਉਦੋਂ ਸਰਕਾਰੀ ਅਫਸਰ ਦੇ ਮੌਕੇ ਦੇ ਦਫ਼ਤਰ 'ਚ ਪਏ ਤੇ ਸਾਨੂੰ ਅੰਦਰ ਕਰਦੇ ਨੇ। ਪਰ ਉਦੋਂ ਨਹੀਂ ਸਾਨੂੰ ਪਰਵਾਹ ਪਰੂ ਹੁੰਦੀ ਅੰਦਰੋਂ ਬਾਹਰ ਦੀ। ਸਾਨੂੰ ਤਾਂ ਹੁੰਦਾ ਵੀ ਜਿਹੜਾ ਮਿਲ ਗਿਆ ਇਹਨੂੰ ਪਹਿਲਾਂ ਛਤਰਾਓ, ਪਤਾ ਨਹੀਂ ਕਿਹੜਾ ਵਾ, ਜਿਹੜਾ ਮਰਜ਼ੀ ਹੋਵੇ। ਸਾਡੇ ਉਹਨਾਂ ਟਾਈਮ ਨਾਲੇ ਉਮਰ ਕਿਹੜੀਆਂ ਸੀ ਉਹ ਤਾਂ ਉਹਨਾਂ 'ਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਕਰਦੇ ਹੁੰਦੇ ਆ। ਚਲੋ ਨਜਾਇਜ਼ ਨਹੀਂ ਤੇ ਜਾਇਜ਼ ਹੀ ਸਹੀ, ਮਤਲਬ ਕਰਨੀ ਤੇ ਪੈਂਦੀ ਨਾ, ਕਈ ਵਾਰ ਕੋਈ ਗਲਤ ਵੀ ਕਰ ਦਿੰਦਾ। ਤੁਹਾਨੂੰ ਇਹ ਵੀ ਜ਼ਰੂਰੀ ਨਹੀਂ ਹੁੰਦਾ ਵੀ ਡਿਊਟੀ ਵਾਲਾ ਹੀ ਸਹੀ ਹੁੰਦਾ, ਕਈ ਵਾਰੀ ਡਿਊਟੀ ਕਰਨ ਵਾਲੇ ਵੀ ਗਲਤ ਹੋ ਜਾਂਦੇ ਆ। ਤੇ ਆਹ ਹੀ ਦਾਰ ਜੀ ਵਾਲੀ ਸਟੋਰੀ। ਤੇ ਦਾਰ ਜੀ ਸਾਡੇ ਦਾ ਰੋਲ ਬੜੇ ਵੱਡੇ ਕੀਤੇ ਜੇ ਅਸੀਂ, ਤੇ ਦਾਰ ਜੀ ਦਾ ਮੇਰਾ ਬੜਾ ਪਿਆਰ ਸਤਿਕਾਰ ਜੇ, ਇੱਜ਼ਤ ਮਾਣ ਪੂਰੀ। ਰਸਾਲ ਸਿੰਘ ਦੋਦੇ ਸਾਡੇ ਪਿਤਾ ਸਮਾਨ, ਸਾਡੇ ਦਾਦਾ ਸਮਾਨ, ਬੜਾ ਕੁਝ। ਤੇ ਇਦਾਂ ਹੀ ਫਿਰ ਭੇਜਾ ਫਿਰ ਜਦੋਂ ਸਾਡੇ ਬਾਪੂ, ਇਹ ਭੇਜਾ ਅਸਲ 'ਚ ਬਾਪੂ ਕੋਲ ਵੀ ਜਾਂਦਾ ਹੁੰਦਾ ਸੀ ਯਾਰ, ਦਾਦੇ ਸਾਡੇ ਕੋਲ, ਇਹ ਉਹਦੀਆਂ ਸਾਂਗਾਂ ਬੜਾ ਲਾਉਂਦਾ ਹੁੰਦਾ ਸੀ, ਹੋ ਬਾਜਿਆ। ਇਹ ਭੇਜਾ ਉਹਦੇ ਵੀ ਲਲਕਾਰੇ ਵਿੱਚ ਮਾਰੀ ਜਾਂਦਾ ਹੁੰਦਾ ਦਾਦੇ ਵਾਲੇ ਵੀ। ਹੂੰ ਤੇ ਚਲੋ ਫੇਰ ਅੱਜ ਦਾਰ ਜੀ ਤਾਂ ਇੰਨੀ ਕੀ ਠੀਕ ਹੈ, ਬਾਕੀ ਫੇਰ ਕਰਦੇ ਗੱਲਾਂ ਬਾਤਾਂ। ਬਾਕੀ ਚਲੋ ਚੱਲ ਤੇ ਧੌਣ ਜਿਹਨੇ ਛੱਡਣੀ ਬੜੇ ਜ਼ੋਰ 'ਚ ਸੀ, ਅਫਸਰ ਹੀ ਉਹ ਵੱਡਾ। ਉਹ ਗੁਰਮੀਤ ਉਹਨਾਂ ਗੱਲਾਂ ਹੀ ਲੱਗਾ ਤੇ ਮੈਂ ਉਹਨਾਂ ਗੱਲਾਂ ਕਰਦਾ ਕਰਦਾ ਭੱਜ ਕੇ ਉਹਨੂੰ ਪਿੱਛੋਂ ਜੱਫਾ ਭਰ ਲਿਆ। ਮੈਂ ਚੱਲ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਰਾਂ ਹੋ ਜਾ। ਤੇ ਉਹਨੇ ਮੁੜ ਕੇ ਮਾਰੀ ਸਕੂਟਰ ਨੂੰ ਕਿੱਕ, ਉਹ ਨਹੀਂ ਲੱਭਾ, ਉਹ ਮੁੜ ਕੇ ਤਿੱਤਰ ਹੋ ਗਿਆ ਤੇ ਅੱਸੀ ਦੇ ਹੋ ਗਿਆ ਹੋਣਾ, ਉਹ ਨਹੀਂ ਖਲੋਤਾ। ਆਈਆਂ ਤੂੰ ਭਰਾਵਾ, ਸਾਨੂੰ ਸ਼ੁਕਰ ਆ ਭਰਾਵਾ ਉਹ ਦਿਨ ਸਾਡਾ ਚੰਗਾ ਰਹਿ ਗਿਆ, ਨਹੀਂ ਤੇ ਸਾਡਾ ਉਦੋਂ ਸਰਕਾਰੀ ਅਫਸਰ ਦੇ ਮੌਕੇ ਦੇ ਦਫ਼ਤਰ 'ਚ ਪਏ ਤੇ ਸਾਨੂੰ ਅੰਦਰ ਕਰਦੇ ਨੇ। ਪਰ ਉਦੋਂ ਨਹੀਂ ਸਾਨੂੰ ਪਰਵਾਹ ਪਰੂ ਹੁੰਦੀ ਅੰਦਰੋਂ ਬਾਹਰ ਦੀ। ਸਾਨੂੰ ਤਾਂ ਹੁੰਦਾ ਵੀ ਜਿਹੜਾ ਮਿਲ ਗਿਆ ਇਹਨੂੰ ਪਹਿਲਾਂ ਛਤਰਾਓ, ਪਤਾ ਨਹੀਂ ਕਿਹੜਾ ਵਾ, ਜਿਹੜਾ ਮਰਜ਼ੀ ਹੋਵੇ। ਸਾਡੇ ਉਹਨਾਂ ਟਾਈਮ ਨਾਲੇ ਉਮਰ ਕਿਹੜੀਆਂ ਸੀ ਉਹ ਤਾਂ ਉਹਨਾਂ 'ਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਕਰਦੇ ਹੁੰਦੇ ਆ। ਚਲੋ ਨਜਾਇਜ਼ ਨਹੀਂ ਤੇ ਜਾਇਜ਼ ਹੀ ਸਹੀ, ਮਤਲਬ ਕਰਨੀ ਤੇ ਪੈਂਦੀ ਨਾ, ਕਈ ਵਾਰ ਕੋਈ ਗਲਤ ਵੀ ਕਰ ਦਿੰਦਾ। ਤੁਹਾਨੂੰ ਇਹ ਵੀ ਜ਼ਰੂਰੀ ਨਹੀਂ ਹੁੰਦਾ ਵੀ ਡਿਊਟੀ ਵਾਲਾ ਹੀ ਸਹੀ ਹੁੰਦਾ, ਕਈ ਵਾਰੀ ਡਿਊਟੀ ਕਰਨ ਵਾਲੇ ਵੀ ਗਲਤ ਹੋ ਜਾਂਦੇ ਆ। ਤੇ ਆਹ ਹੀ ਦਾਰ ਜੀ ਵਾਲੀ ਸਟੋਰੀ। ਤੇ ਦਾਰ ਜੀ ਸਾਡੇ ਦਾ ਰੋਲ ਬੜੇ ਵੱਡੇ ਕੀਤੇ ਜੇ ਅਸੀਂ, ਤੇ ਦਾਰ ਜੀ ਦਾ ਮੇਰਾ ਬੜਾ ਪਿਆਰ ਸਤਿਕਾਰ ਜੇ, ਇੱਜ਼ਤ ਮਾਣ ਪੂਰੀ। ਰਸਾਲ ਸਿੰਘ ਦੋਦੇ ਸਾਡੇ ਪਿਤਾ ਸਮਾਨ, ਸਾਡੇ ਦਾਦਾ ਸਮਾਨ, ਬੜਾ ਕੁਝ। ਤੇ ਇਦਾਂ ਹੀ ਫਿਰ ਭੇਜਾ ਫਿਰ ਜਦੋਂ ਸਾਡੇ ਬਾਪੂ, ਇਹ ਭੇਜਾ ਅਸਲ 'ਚ ਬਾਪੂ ਕੋਲ ਵੀ ਜਾਂਦਾ ਹੁੰਦਾ ਸੀ ਯਾਰ, ਦਾਦੇ ਸਾਡੇ ਕੋਲ, ਇਹ ਉਹਦੀਆਂ ਸਾਂਗਾਂ ਬੜਾ ਲਾਉਂਦਾ ਹੁੰਦਾ ਸੀ, ਹੋ ਬਾਜਿਆ।
ਇਹ ਭੇਜਾ ਉਹਦੇ ਵੀ ਲਲਕਾਰੇ ਵਿੱਚ ਮਾਰੀ ਜਾਂਦਾ ਹੁੰਦਾ ਦਾਦੇ ਵਾਲੇ ਵੀ। ਹੂੰ ਤੇ ਚਲੋ ਫੇਰ ਅੱਜ ਦਾਰ ਜੀ ਤਾਂ ਇੰਨੀ ਫੇਰ ਅੱਜ ਦਾਰ ਜੀ ਤਾਂ ਇੰਨੀ ਕੀ ਠੀਕ ਹੈ, ਬਾਕੀ ਫੇਰ ਕਰਦੇ ਗੱਲਾਂ ਬਾਤਾਂ। ਬਾਕੀ ਚਲੋ ਚਲ ਗਏ ਜ਼ਿੰਦਗੀ ਚੋਂ ਗੁਰਭੇਜ ਸਿੰਘ ਦੋਦੇ, ਮੇਰਾ ਤੁਹਾਨੂੰ ਦੱਸਿਆ ਸੀ ਬੜੀ ਰੂਹ ਹੀ ਮੇਰੀ ਉਹ। ਤੇ ਚਲੋ ਵਾਹਿਗੁਰੂ ਪ੍ਰਮਾਤਮਾ ਸਮੱਤ ਬਖਸ਼ੇ।